ਆਪਣੇ ਕੋਲੇ ਉਹ ਪਿੱਤਲ ਦਾ, ਪਤਾ ਨਹੀਂ ਬੋਹੜ ਦਾ ਪੱਤਾ ਹੁੰਦਾ ਨਾ, ਉਹ ਨਹੀਂ ਹੈਗਾ।
ਬੋਹੜ ਦਾ ਪੱਤਾ।
ਇਸੇ ਕਰਕੇ ਆਪਾਂ ਪੇਪਰ ਕਾਰਡਬੋਰਡ ਦੇ ਨਾਲ ਹੀ ਹਨਾ ਉਦਾਂ ਟਾਈਮ ਪਾਸ ਵੇਖਦੇ ਹਾਂ, ਕਰਦੇ ਹਾਂ। ਲਾਈਫ ਦੇ ਵਿੱਚ ਫਸਟ ਟਾਈਮ ਹੀ ਆਪਾਂ ਟਰਾਈ ਕਰਨ ਲੱਗੇ ਹਾਂ। ਅਸੀਂ ਕਿਹਾ ਅਸੀਂ ਵੀ ਦੇਖ ਲਈਏ ਸਾਉਣ ਦੇ ਵਿੱਚ ਲੋਕ ਖੀਰ ਪੂੜੇ ਬਣਾਉਂਦੇ ਨੇਗੇ। ਖੀਰ ਬਣੀ ਹੋਈ ਆ, ਪੂੜੇ ਆਪਾਂ ਬਣਾ ਲੈਂਦੇ ਹੈਗੇ। ਪਹਿਲਾਂ ਪਤਾ ਨਹੀਂ ਇੱਕੋ ਕਾਨੇ ਜਿਹੇ ਨਾਲ ਉਹ ਕਰਦੀਆਂ ਹੁੰਦੀਆਂ ਸੀ ਬੀਬੀਆਂ, ਆਪਣੇ ਕੋਲੇ ਕਾਨਾ ਨਹੀਂ ਆ, ਇਸੇ ਕਰਕੇ ਸਲਾਈ ਰੱਖੀ ਹੋਈ ਹੈਗੀ। ਸਿਰਫ ਇਹਨੂੰ ਇਸ ਤੋਂ ਬਾਅਦ ਜਿਹੜਾ ਸੈਕਿੰਡ ਹੁੰਦਾ ਨਾ ਥੱਲਣ ਵਾਲਾ, ਉਹ ਔਖਾ ਆ ਕੰਮ, ਬਹੁਤ ਜ਼ਿਆਦਾ ਔਖਾ ਵਾ, ਕਿਉਂਕਿ ਨਾ ਇਹ ਇਹਦੇ ਨਾਲ, ਆ ਦੇਖੋ, ਇਹਦੇ ਨਾਲ ਚਿਪਕਦਾ ਆ ਤੇ ਜਦੋਂ ਚਿਪਕਦਾ ਆ ਤੇ ਟੁੱਟਦਾ ਆ। ਉਹਦਾ ਵੀ ਹੱਲ ਆ ਗਿਆ। ਹੋ ਗਏ ਕਾਮਯਾਬ, हम होंगे कामयाब एक दिन, तो हो गए हैं। ਪਲਟ ਪਲਟ ਕੇ ਆਪਾਂ ਇਹਨੂੰ ਉਹ ਕਰ ਲੈਂਦੇ ਹਾਂ, ਪਕਾ ਲੈਂਦੇ ਹਾਂ, ਕਿਉਂਕਿ ਮੈਂ ਜ਼ਿਆਦਾ ਮੋਟਾ ਨਹੀਂ ਰੱਖਿਆ, ਕਿਉਂਕਿ ਇੱਕ ਤਾਂ ਹੁੰਦਾ ਚੁੱਲ੍ਹੇ ਤੇ ਬਣਦਾ, ਚੁੱਲ੍ਹੇ ਤੇ ਅੱਗ ਜਿਹੜੀ ਆ ਬਹੁਤ ਵਧੀਆ ਮੱਚਦੀ ਹੁੰਦੀ ਹੈ ਤੇ ਇਹ ਗੈਸ ਦੀ ਅੱਗ ਜਿਹੜੀ ਹੈ ਥੋੜ੍ਹਾ ਜਿਹਾ ਨਾ ਇਹਨੂੰ ਜਲਾ ਦਿੰਦੀ ਹੈ। ਇਸੇ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਤਲਬ ਉੱਦਾਂ ਹੀ ਰੱਖਿਆ ਪਤਲਾ, ਥਿੰਨ। ਪਤਾ ਨਹੀਂ ਸਾਰਿਆਂ ਨੂੰ ਕਿੱਦਾਂ ਲੱਗਣਗੇ, ਪਸੰਦ ਆਉਣਗੇ ਕਿ ਨਹੀਂ, ਆਪਾਂ ਆਪਦੇ ਵੱਲੋਂ ਟਰਾਈ ਕਰ ਲੈਂਦੇ ਹੈਗੇ। ਵਾਹਿਗੁਰੂ। ਥੋੜ੍ਹਾ ਜਿਹਾ ਆਇਲ ਪਾਉਂਦੇ ਹਾਂ ਆਪਾਂ, ਉਹਦੇ ਨਾਲ ਫੈਲਾ ਲੈਂਦੇ ਹਾਂ ਜੀ। ਮੇਨ ਹੁੰਦਾ ਹੈ ਵੀ ਇਹਦੀਆਂ ਜਿਹੜੀਆਂ ਸਾਈਡਾਂ ਨੇਗੀਆਂ ਉਹ ਪਤਲੀਆਂ ਨਹੀਂ ਰਹਿਣੀਆਂ ਚਾਹੀਦੀਆਂ, ਕਿਉਂਕਿ ਸੈਂਟਰ ਦੇ ਵਿੱਚ ਜਿਵੇਂ ਨਾ ਥਿੱਕ ਹੋ ਜਾਂਦਾ ਆ, ਸਾਈਡਾਂ ਹੋ ਜਾਂਦੀਆਂ ਨੇਗੀਆਂ ਪਤਲੀਆਂ ਤੇ ਟੁੱਟਦਾ ਆ। ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਗੈਸ ਨੂੰ ਨਾਲ ਨਾਲ ਘੱਟ ਜ਼ਿਆਦਾ ਵੀ ਕਰਨਾ ਪੈਣਾ ਹੈ, ਕਿਉਂਕਿ ਨਾ ਇਹ ਮੁੜ ਕੇ ਜ਼ਿਆਦਾ ਹੋਵੇ ਤਾਂ ਮੱਚ ਜਾਂਦਾ ਆ ਪੂੜਾ, ਤੇ ਜੇ ਘੱਟ ਹੋਏ ਗੈਸ ਤਾਂ ਫਿਰ ਇਹ ਕੱਚਾ ਰਹਿ ਜਾਂਦਾ ਵਾ। ਸੋ ਆਹ ਦੇਖੋ, ਹੁਣ ਇਹ ਤੋਂ ਸੈਕਿੰਡ ਸਟੈਪ ਇਹ ਆ ਵੀ ਇਹਨੂੰ ਸਲਾਈ ਦੇ ਨਾਲ ਚੈੱਕ ਕਰ ਲੈਣਾ ਵਾ ਵੀ ਇਹ ਪੱਕਿਆ ਹੈ ਕਿ ਨਹੀਂ। ਹਰ ਸਾਈਡ ਤੋਂ ਇਹਨੂੰ ਪ੍ਰੋਪਰ ਮਤਲਬ ਇਦਾਂ ਚੈੱਕ ਕਰਨਾ ਵਾ ਕਿ ਇਹਦੀਆਂ ਸਾਈਡਾਂ ਨਿਕਲਦੀਆਂ ਕਿ ਨਹੀਂ। ਉਸ ਤੋਂ ਬਾਅਦ ਇਹ ਸਿੱਪੀ ਆ, ਇੱਦਾਂ ਰੱਖ ਕੇ ਇਹਨੂੰ ਲੈਣਾ ਵਾ ਪਲਟ। ਇਹਨੂੰ ਥੋੜ੍ਹਾ ਜਿਹਾ ਪੱਕਣ ਵਾਸਤੇ ਟਾਈਮ ਦੇਵਾਂਗੇ ਕਿਉਂਕਿ ਗੈਸ ਘੱਟ ਕਰਿਆ ਹੋਇਆ ਵਾ। ਗਰਮੀ ਦੇ ਵਿੱਚ ਦੇਖ ਲਓ, ਅਸੀਂ ਵੀ ਕੱਲ ਮੀਂਹ ਪਿਆ ਸੀਗਾ, ਕੱਲ ਪੰਗਾ ਲੈਣਾ ਸੀਗਾ ਇਹ ਖੀਰ ਪੂੜੇ। ਗਰਮੀ ਦੇ ਵਿੱਚ ਅਸੀਂ ਵੀ ਕਿਰੇ ਹੁਣ ਪੂੜੇ ਬਣਾਉਣ ਲੱਗੇ ਆਂ ਜੀ, ਮਾਸਟਰ ਸ਼ੈਫ ਬਣੇ ਹੋਏ ਆ। ਪਰ ਇਹਨੂੰ ਜਦੋਂ ਵੀ ਪਲਟਾਉਣਾ ਨਾ ਪ੍ਰੋਪਰ ਇਹਨੂੰ ਇਹਦਾ ਇਹਦੇ ਉੱਪਰ ਕੀ ਹੁੰਦੀ ਆ, ਆਪਾਂ ਇਹਨੂੰ ਖੁਰਚਣਾ ਆ, ਸਿੱਪੀ ਕੀ ਤੁਸੀਂ ਕਹਿੰਦੇ ਹੋ, ਉਹਦੇ ਉੱਪਰ ਪ੍ਰੋਪਰ ਇਹਨੂੰ ਰੱਖ ਕੇ ਫੇਰ ਇਹਨੂੰ ਪਲਟਾਉਣਾ ਵਾ, ਨਹੀਂ ਤਾਂ ਇਹਨੇ ਟੁੱਟ ਜਾਣਾ ਆ। ਇਹਦੀ ਮੇਨ ਪ੍ਰੋਬਲਮ ਹੀ ਇਹ ਵੀ ਇਹ ਚਿਪਕ ਰਿਹਾ ਵਾ ਕਿਉਂਕਿ ਤਵਾ ਆਪਣਾ ਦੂਜਾ ਆ। ਠੀਕ ਆ। ਇੱਕ ਪਿੰਡਾਂ ਦੇ ਵਿੱਚ ਮੱਖੀਆਂ ਨਹੀਂ ਸਾਹ ਲੈਣ ਦਿੰਦੀਆਂ।
ਇਹਨੂੰ ਲੋ।
ਪੰਗਾ।
ਹਿਸਾਬ ਦੇ ਬਣਾਏ ਜਿਹੜੇ ਖਾ ਲਓ।
ਹੁਣ ਨਹੀਂ ਕੀ ਬਣਾਵਾਂਗੇ। ਪਹਿਲਾਂ ਵੀ ਪਹਿਲੀ ਕੋਸ਼ਿਸ਼ ਦੇ ਵਿੱਚ ਕੰਮ ਅਸੀਂ ਸਫਲ ਹੋ ਗਏ, ਹਜੇ ਤੱਕ ਬਣਾਏ ਨਹੀਂ।
ਦਸ ਬਾਰਾਂ ਪੂੜੇ ਖਰਾਬ ਕੀਤੇ ਬਾਹਲੇ ਨੀ।
ਨਹੀਂ, ਇੰਨੇ ਵੀ ਨਹੀਂ, ਹੁਣ ਤਾਂ ਬਹੁਤ ਵਧੀਆ ਬਣ ਰਹੇ ਹੈਗੇ।
ਕੋਚ ਸਾਹਿਬ ਉੱਠ ਗਏ ਨਾ ਆਪ।
ਕੋਚ ਸਾਹਿਬ ਬੈਠ ਕੋਚ ਸਾਹਿਬ ਬੈਠੇ ਹੀ ਹੋਣਾ ਕਿ ਕੋਚ ਸਾਹਿਬ ਉੱਠ ਗਏ?
ਇਹ
ਹੂੰ।
ਚੰਗਾ ਕੰਮ ਦਿੱਤਾ ਬੋਤਲ ਜੀ ਨੇ।
ਬਹੁਤ ਵਧੀਆ।
ਹਾਂ, ਅਸੀਂ ਉਦਾਂ ਹੀ ਇਹਦੇ ਵਿੱਚ ਪਾ ਲਿਆ ਸੀਗਾ ਆਇਲ।
ਇੱਕ ਬੋਤਲ ਪੂਰੀ ਪੈਂਦੀ ਹੈ ਇਹ 'ਚ।
ਹੂੰ, ਛੋਟੀ ਸੀ ਤਾਂ।
ਵੇਖਣ 'ਚ ਵੱਡੀ ਲੱਗਦੀ ਹੈ ਨਾ।
ਹੂੰ, ਦੇਖਣ ਦੇ ਵਿੱਚ ਵੱਡੀ ਲੱਗਦੀ ਆ।
ਗਰਮੀ ਹੈ ਬਹੁਤ ਜ਼ਿਆਦਾ। ਨਿਕਲੀ ਉੱਠ ਗਈ ਆ ਕੇ।
ਉੱਠ ਖੜੀ।
ਜਦੋਂ ਮਤਲਬ ਆਠਰ ਜੇ ਜਾਂਦਾ, ਠਰ ਜਾਂਦਾ, ਜਿਵੇਂ ਇੱਥੇ ਇਹਦਾ ਕਲਰ ਥੋੜਾ ਜਿਹਾ ਤੁਹਾਨੂੰ ਵਾਈਟਿਸ਼ ਜਿਵੇਂ ਰੋਟੀ ਵਰਗਾ ਲੱਗਦਾ ਹੋਣਾ। ਇਹ ਦੇਖੋ, ਜਦੋਂ ਬਣਨ ਤੋਂ ਬਾਅਦ ਇਦਾਂ ਦਾ ਹੋ ਜਾਂਦਾ ਹੈਗਾ ਥੋੜਾ ਜਿਹਾ, ਜਿੱਦਾਂ ਜਿਹੜਾ ਕਲਰ ਹੁੰਦਾ ਨਾ ਐਗਜ਼ੈਕਟ ਪੂੜਿਆਂ ਦਾ, ਉਦਾਂ ਬਣ ਜਾਂਦਾ ਵਾ।
ਲਾਸਟ।
ਬਸ ਲਾਸਟ ਦੋ ਜਾਂ ਤਿੰਨ, ਕਿਉਂਕਿ ਥੋੜਾ ਜਿਹਾ ਬੈਟਰ ਰਹਿ ਗਿਆ ਮੇਰੇ ਕੋਲੇ, ਤੇ ਸੁੱਟਣ ਨਾਲੋਂ ਚੰਗਾ ਆ ਕਿ ਬਣਾ ਕੇ ਰੱਖ ਦਿੰਦੇ। ਕਈ ਵਾਰੀ ਬੱਚਿਆਂ ਦਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਕੋਈ ਚੀਜ਼ ਪਸੰਦ ਆ ਵੀ ਸਕਦੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਮੋਸਟਲੀ ਮਿੱਠਾ ਵਗੈਰਾ ਖਾ ਕੇ ਜ਼ਿਆਦਾ ਖੁਸ਼ ਹੁੰਦੇ ਨੇਗੇ।
Rashida, hi.
ਹਾਂਜੀ, ਹੈਲੋ, ਆਜੋ ਪੂੜੇ ਖਾਣੇ ਆ ਤਾਂ ਬਈ।
Like and subscribe my YouTube channel.
Channel ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਜਾਇਓ। ਰਸੀਦਾ, welcome to my channel. ਹਮ ਫਟਾ ਰੇ ਫਟਾ ਫਟਾ ਰੇ ਫਟਾ, ਨਹੀਂ ਨਹੀਂ ਦੇਂਗੇ।
ਕਰਤਾ ਹੀ ਤਾਂ ਵੇਖੇ ਕੱਚਾ ਜਿਹਾ ਲੱਗਦਾ ਹੁੰਦਾ ਨਾ।
ਹਮ ਪੱਕਦਾ ਪਿਆ ਵਾ, ਉਹ ਦੇਖੋ ਘਿਓ ਦੇ ਵਿੱਚ।
ਬਸ ਬਹੁਤ ਹੋਊਗਾ ਯਾਰ, ਬਹੁਤ ਹੋਣਗੇ, ਬਾਹਲੇ ਹੋਣਗੇ, ਕੋਈ ਗੱਲ ਨਹੀਂ।
ਆਹ ਸੁੱਟਣੇ ਨਹੀਂ, ਦੋ ਹੋਰ, ਦੋ ਹੀ ਹੋਰ ਬਣਨੇ ਤੁਸੀਂ, ਕੋਈ ਗੱਲ ਨਹੀਂ। ਤੁਸੀਂ ਆਪਾਂ ਰਾਤ ਨੂੰ ਫਿਰ ਹੋ ਜਾਂਗੇ ਨਾ ਲਾਈਵ।
ਚਲੋ ਕਰ ਦਾਂਗੇ।
ਓਕੇ ਜੀ, ਲਾਈਵ ਦਾ ਕਰਦੇ ਆ ਐਂਡ। ਜੇ ਤੁਸੀਂ ਇਹਦੇ ਵਿੱਚ ਆਓਗੇ, ਤੁਸੀਂ ਦੇਖੋਗੇ, ਤਾਂ ਤੁਸੀਂ ਸਾਨੂੰ ਕਮੈਂਟ ਕਰਿਓ ਕਿ ਸਾਡੇ ਕੋਲੋਂ ਕੋਈ ਵਿੱਚ ਮਿਸਟੇਕ ਤਾਂ ਨਹੀਂ ਹੋਈ, ਕੋਈ ਅਸੀਂ ਗਲਤੀ ਤਾਂ ਨਹੀਂ ਕਰ ਰਹੇ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਓਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓਜ਼ ਚੈੱਕ ਕਰੋਗੇ ਤਾਂ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਕੇ ਜਾਇਓ।
Thank you.
Thank you.